ਚੱਲ ਚੱਲ ਗਿਆ ਹੈ ਪਾੜ ਦੇ ਹੈ ਭੈਣ ਚੋਦ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ!
ਹਾਲੇ ਮਾਰ ਭੈਣ ਚੋਦ ਦੇ। ਆਪੇ ਖੜੀ ਜਾਣਗੇ ਲੋਕ।
ਓ ਭਾਈ, ਉਹ ਤਾਕਤ ਦੇ ਦਿੱਤਾ, ਉਹ ਤਾਕਤ ਹੈ।
ਆਏ ਹਾਏ,
ਠੰਡੇ ਵਾਲੇ ਦਾ ਕਹਿ ਕਿੰਨਾ ਚਿਰ ਹੋ ਗਿਆ ਬੰਦੇ ਨੂੰ ਤਿਆਰ ਕਰਦੇ ਨੂੰ, ਹੁਣ ਤਾਂ ਢਾਉਣੀਆਂ ਨੇ।
ਆਏ ਢਾਉਂਦੇ ਆ। ਥਾਣੇ ਬਲਾਕ ਨੂੰ ਵੀ ਪਹੁੰਚੇ ਹੋਏ ਅਸੀਂ, ਭਾਰਤੀ ਕਿਸਾਨ ਡਕੌਂਦਾ ਨੂੰ। ਜੋ ਵੀ ਆਹ ਟੋਲ ਪਲਾਜ਼ਾ ਭਿੱਖੀ ਟੱਪ ਕੇ ਢੈਬੀ ਕੋਲੇ ਜਿਹੜਾ ਲੱਗਿਆ ਹੋਇਆ ਹੈ, ਇਹ ਗਲਤ ਲੱਗਿਆ ਸੀ। ਵਿਚਾਲੇ ਇੰਸੀਡੈਂਟ ਹੁੰਦੇ ਆ ਇੱਥੇ, ਧੁੰਦਾਂ ਪੈਣੀਆਂ, ਇਸ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕੰਨੀਓਂ ਫੈਸਲਾ ਕਰਿਆ ਇਹਨੂੰ ਢਾਉਣ ਦਾ। ਮੈਂ ਬਲਾਕ ਪ੍ਰਧਾਨ ਬੂਟਾ ਸਿੰਘ ਤੁੰਗ ਵਾਲੀ ਤੇ ਸੁਖਮਿੰਦਰ ਸਿੰਘ ਪੂਹਲਾ, ਅਸੀਂ ਵੀ ਪਹੁੰਚੇ ਹੋਏ ਹਾਂ ਇੱਥੇ ਮਾਨਸਾ ਜ਼ਿਲ੍ਹੇ ਦੇ ਮੁੱਦੇ ਨੂੰ ਲੈ ਕੇ।
ਇਹਨਾਂ ਕਹਿੰਦੇ ਮੀਟਿੰਗ ਹੋ ਗਈ, ਮੀਟਿੰਗ ਦਾ ਕੋਈ ਫੈਸਲਾ ਸੁਣਾਉਣਗੇ ਸਾਡੇ ਸਾਥੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰਾਂ ਜਿਹਨੂੰ ਕਹਿੰਦੇ ਆ ਵੀ ਇਹ ਮੋਦੀ ਦੀਆਂ ਚਾਪਲੂਸੀ ਕਰਦੀਆਂ, ਵੀ ਇਹਨੂੰ ਪਾਸੇ ਕਰਨ ਤੇ ਕੀ ਦਿੱਕਤ ਆ ਇਹਨਾਂ ਨੂੰ, ਜਦੋਂ ਇੱਥੋਂ ਦੀ ਬੱਸਾਂ ਲੰਘਦੀਆਂ ਨਾਲ ਇਹੋ ਜਿਹਾ ਕੁਝ ਹੋਇਆ, ਪਰ ਤੁਸੀਂ ਬੜੇ ਦ੍ਰਿੜ ਇਰਾਦੇ ਦੇ ਨਾਲ ਬੈਠੇ ਹੋ। ਧੰਨਵਾਦ ਕਰਦੇ ਹਾਂ ਅਸੀਂ ਨਥਾਣੇ ਬਲਾਕ ਨੂੰ ਤੁਹਾਡੇ ਮਾਨਸਾ ਜ਼ਿਲ੍ਹੇ ਦਾ, ਵੀ ਇਹਨੂੰ ਭਰਾਵੋ ਸਾਈਡ ਤੇ ਕਰਾਵਾਂਗੇ। ਤੁਹਾਡੇ ਆਗੂਆਂ ਦੀ ਗਲੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂਆਂ ਨੇ ਵੀ ਇਹਨੂੰ ਸਾਈਡ ਤੇ ਕੀਤਾ ਜਾਵੇ, ਕਿਉਂਕਿ ਇਹਦੇ ਕਾਰਨ ਕੀ ਹੈ? ਵੱਡੇ ਕਾਰਨ ਹੈ ਵੀ ਐਕਸੀਡੈਂਟ ਹੋਣਾ ਇੱਥੇ, ਵੀ ਇਹਨੂੰ ਪਾਸੇ ਕਰਨਾ, ਲੋਕਾਂ ਨੂੰ ਬਚਾਉਣੇ ਆ। ਇਸ ਕਰਕੇ ਭਰਾਵੋ, ਜਦ ਦ੍ਰਿੜ ਇਰਾਦੇ ਦੇ ਨਾਲ ਜਿਵੇਂ ਤੁਹਾਡੇ ਆਗੂ ਕਹਿਣਗੇ, ਮੀਟਿੰਗ ਕਰਕੇ ਜਿਵੇਂ ਇਹਨੂੰ ਜਾਇਜ਼ ਹੈ ਵੀ ਇਹ ਗੱਲ ਸਰੂਰ ਆ, ਪੱਟਣਾ ਚਾਹੀਦਾ ਹੈ। ਫਿਰ ਤੁਸੀਂ ਵੀ ਸਾਨੂੰ ਰਾਏ ਦੇ ਦਿੰਦੇ। ਇਹ ਕੋਈ ਅੱਜ ਪਹਿਲੇ ਦਿਨ ਨਹੀਂ ਆ ਕੇ ਬੈਠੇ, ਇਹ ਰਿੜਕ ਕੇ ਆਇਆ ਮਸਲਾ। ਨੇ ਦੱਸਿਆ ਵੀ ਕੱਲ੍ਹ ਪਰਸੋਂ ਇੱਕ ਛੋਟੀ ਜਿਹੀ ਬੱਚੀ ਇੱਥੇ ਐਕਸੀਡੈਂਟ ਦੇ ਕਾਰਨ ਮਰੀ ਹੈ। ਇਸ ਨੂੰ ਇਸ ਕਰਕੇ ਵੀ ਇਹਨੂੰ ਸਾਈਡ ਤੇ ਪਰ ਭਰਾਵੋ, ਇੱਥੋਂ ਦੇ ਪ੍ਰਸ਼ਾਸਨ, ਇੱਥੋਂ ਦੀ ਸਰਕਾਰ ਨਹੀਂ ਸਹਿੰਦੀ, ਕਿਉਂਕਿ ਗੁੰਡਾਗਰਦੀ ਕਿੰਨੀ ਮਰਜ਼ੀ ਹੋਈ ਜਾਵੇ, ਕਿਸੇ ਨਾਲ ਕਿਵੇਂ ਧੋਖਾ ਧੱਕਾ ਹੋਈ ਜਾਵੇ, ਪਰ
ਉਹ ਵੀ ਨਹੀਂ ਮਾਰੇ ਤਾਂ।
ਨੂੰ ਪਾਸੇ ਕਰਨਾ ਹੈ। ਜਾਬਤੇ ਦੇ ਨਾਲ ਤਾਂ ਹੀ ਜਿੱਤਿਆ ਜਾ ਸਕਦਾ ਹੈ, ਜੇ ਸਾਡੀਆਂ ਫੌਜਾਂ ਜਾਬਤੇ ਦੇ ਵਿੱਚ ਰਹਿਣ, ਆਗੂਆਂ ਦੀਆਂ ਸਲਾਹਕਾਰਾਂ ਦੇ ਨਾਲ ਰਹਿਣ, ਕਿਉਂਕਿ ਹਬੜਾ ਦਬੜੀ ਮਚਾਉਣ ਵਾਲੇ ਕੁਝ ਸਾਥੀ ਹੁੰਦਾ। ਤੁਹਾਡਾ ਸਤਿਕਾਰ ਕਰਦੇ ਆ ਲੋਕਾਂ ਦਾ, ਜਿਨ੍ਹਾਂ ਨੇ ਤੜਕੇ ਤੋਂ ਲੈ ਕੇ ਲਗਾਤਾਰ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਪਿੰਡਾਂ ਨੇ। ਪਿੰਡ ਇੱਥੇ ਪਹੁੰਚਿਆ, ਸਾਡੀਆਂ ਬਹੁਤ ਹੀ ਸਤਿਕਾਰਯੋਗ ਮਾਵਾਂ ਭੈਣਾਂ ਪਹੁੰਚੀਆਂ ਵੀ ਇਹਨੂੰ ਪਾਸੇ ਟੋਲ ਪਲਾਜ਼ੇ ਤੇ ਪਹੁੰਚੇ ਸਤਿਕਾਰਯੋਗ ਕਿਸਾਨ ਮਜ਼ਦੂਰ ਤੇ ਬਹੁਤ ਹੀ ਮੇਰੀਆਂ ਸਤਿਕਾਰਯੋਗ ਮਾਵਾਂ ਭੈਣਾਂ, ਵੀ ਜੋ ਵੀ ਇਹ ਟੋਲ ਪਲਾਜ਼ਾ ਲੱਗਿਆ ਹੋਇਆ ਹੈ, ਇੱਕ ਇਹ ਸੜਕ ਦੇ ਉੱਤੇ ਇੱਥੇ ਲੱਗਿਆ, ਇੱਕ ਮੌੜਾਂ ਦੇ ਪਰਲੇ ਪਾਸੇ ਲੱਗਿਆ ਹੈ। ਗਲਤ ਲੱਗਿਆ ਹੋਇਆ ਸੀ, ਇਹਨੂੰ ਪਾਸੇ ਕਰਨ ਦੀ ਖਾਤਰ ਉਪਰਾਲਾ ਕਰਿਆ ਮਾਨਸਾ ਜ਼ਿਲ੍ਹੇ।